ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਤੰਦਰੁਸਤੀ ਤਰੱਕੀ ਦੇਣ ਤੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸਦਾ ਖੁਸ਼ ਰਹੋ ਤੇ ਜੁੜੇ ਰਹੋ ਆਪਣੇ ਨਾਲ। ਆਪਾਂ ਜ਼ਿੰਦਗੀ ਦੇ ਦੁੱਖਾਂ ਨੂੰ ਬਾਏ ਬਾਏ ਕਰਾਂਗੇ ਤੇ ਜ਼ਿੰਦਗੀ ਜਿੰਨੀ ਆਪਣੀ ਹੈਗੀ ਆ ਵਧੀਆ ਢੰਗ ਨਾਲ ਜਿਵਾਂਗੇ। ਹੁਣ ਆਪਾਂ ਰੋਣਾ ਧੋਣਾ ਛੱਡਾਂਗੇ, ਲੋਕਾਂ ਦੀਆਂ ਸੁਣਨੀਆਂ ਵੀ ਛੱਡਾਂਗੇ ਤੇ ਖੁਸ਼ ਰਵਾਂਗੇ। ਸੋ ਜੁੜੇ ਰਹੋ ਮੇਰੇ ਨਾਲ। ਮੇਰੀਆਂ ਵੀਡੀਓ ਜਾਂ ਤਾਂ ਡੇਲੀ ਆਉਂਦੀਆਂ ਜੀ ਜਾਂ ਇੱਕ ਦਿਨ ਸੰਨ ਛੱਡ ਕੇ ਆਉਂਦੀਆਂ। ਤੁਹਾਨੂੰ ਪਤਾ ਹੀ ਹੈ ਜੀ, ਇਹੋ ਜਿਹੀਆਂ ਵੀਡੀਓ ਦੇਖਣੀਆਂ ਲੋਕ ਉਹੀ ਪਸੰਦ ਕਰਨਗੇ ਜੋ ਮੇਰੇ ਵਾਂਗੂ ਦਰਦਾਂ ਤਕਲੀਫਾਂ 'ਚ ਨੇ ਜਾਂ ਨਿਕਲੇ ਹੋਏ ਆ ਤਕਲੀਫਾਂ 'ਚੋਂ। ਜਿਨ੍ਹਾਂ ਨੇ ਵੇਖਿਆ, ਜਿਹੜੇ ਮਸਤ ਆ, ਜਿਹੜੇ ਨਹੀਂ ਉਹਨਾਂ ਨੂੰ ਹਜੇ ਪਤਾ, ਚਲੋ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹ ਫਿਰ ਚਿਕਣੀਆਂ ਚੋਪੜੀਆਂ ਦੇਖਣਗੇ। ਤੇ ਆਪਣੀਆਂ ਵੀਡੀਓ ਤਾਂ ਜੀ ਮੋਟੀਵੇਸ਼ਨ ਹੀ ਹੁੰਦੀਆਂ ਜੀ, ਤੁਹਾਨੂੰ ਪਤਾ ਹੀ ਆਪਾਂ ਉਹੀ ਗੱਲਾਂ ਕਰਦੇ ਹਾਂ ਜੋ ਦੁਨੀਆ ਦੇ ਵਿੱਚ ਚੱਲ ਰਹੀਆਂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਗੁਰਬਾਣੀ ਦੀ ਪਾਵਰ ਦੀ, ਠੀਕ ਹੈ ਜੀ। ਵੀ ਗੁਰਬਾਣੀ ਨਾਲ ਮੈਨੂੰ ਤਾਂ ਜੁੜੀ ਨੂੰ ਬਹੁਤ ਕਾਫੀ ਸਾਲ ਹੋ ਚੁੱਕੇ ਆ, ਪਰ ਮੈਨੂੰ ਤਾਂ ਖੁਦ ਨੂੰ ਵੀ ਨਹੀਂ ਪਤਾ ਵੀ 10 ਸਾਲ ਹੋ ਗਏ ਜਾਂ 12, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਜਪਜੀ ਸਾਹਿਬ ਦਾ ਤੇ ਚੌਪਈ ਸਾਹਿਬ ਦਾ ਪਾਠ ਕਦੇ ਵੀ ਨਹੀਂ ਛੱਡਦੇ। ਮੀਂਹ ਜਾਵੇ ਬਾਜ ਆਵੇ, ਭਾਵੇਂ ਲੇਟ ਹੋ ਜਾਈਏ ਪਾਠ ਕਰਨ ਤੋਂ, ਪਰ ਪਾਠ ਲਾਜ਼ਮੀ ਕਰਦੇ ਹਾਂ। ਤੇ ਤੁਸੀਂ ਗੁਰਬਾਣੀ ਦੀ ਪਾਵਰ ਜੇ ਦੇਖਣੀ ਹੈ ਨਾ, ਤਾਂ ਗੁਰਬਾਣੀ ਨੂੰ ਪਹਿਲਾਂ ਤਾਂ ਪੜ੍ਹਨਾ ਸਿੱਖੋ। ਪੜ੍ਹਨ ਦਾ ਮਤਲਬ ਕਿ ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਗੁਟਕਾ ਸਾਹਿਬ ਚੱਕਿਆ ਤੇ ਉਹਨੂੰ ਫਟਾਫਟ ਪੜ੍ਹੀ ਗਏ ਆ, ਪੜ੍ਹੀ ਗਏ, ਪੜ੍ਹੀ ਗਏ, ਐ ਨਹੀਂ ਮੈਂ ਕਹਿੰਦੀ। ਵੀ ਇੱਕ ਫਾਰਮੈਲਿਟੀ ਨਾ ਕਰਿਆ ਕਰੋ। ਚਾਹੇ ਗੁਰਬਾਣੀ ਦੀਆਂ ਪੰਜ ਪੌੜੀਆਂ ਪੜ੍ਹ ਲਓ, ਥੋੜ੍ਹੀ ਪੜ੍ਹ ਲਓ, ਮੈਂ ਕਹਿੰਦੀ ਹਾਂ, ਪਰ ਤੁਹਾਨੂੰ ਉਹ ਪੰਜ ਪੌੜੀਆਂ 'ਚੋਂ ਕੁਛ ਸਿੱਖਣ ਨੂੰ ਜ਼ਰੂਰ ਮਿਲੇ। ਇਹ ਨਹੀਂ ਹੈਗਾ ਵੀ ਤੁਸੀਂ ਗੁਰਬਾਣੀ ਦੀਆਂ ਮਤਲਬ ਜਪਜੀ ਸਾਹਿਬ ਕਰ ਲਿਆ, ਹਾਂਜੀ ਜਪਜੀ ਸਾਹਿਬ ਕਰ ਲਿਆ, ਐਵੇਂ ਨਹੀਂ ਹੁੰਦਾ। ਜਦੋਂ ਤੁਸੀਂ ਬਾਣੀ ਪੜ੍ਹਨੀ ਆ, ਪੰਜ ਪੌੜੀਆਂ ਪੜ੍ਹੋ, ਜਿੰਨੀਆਂ ਮਰਜ਼ੀ ਪੜ੍ਹੋ, ਮੈਂ ਤਾਂ ਕਹਿੰਦੀ ਹਾਂ ਪੂਰਾ ਪਾਠ ਪੜ੍ਹੋ। ਪਰ ਵਿੱਚ ਲੋਕ ਆ, ਤੁਹਾਨੂੰ ਪਤਾ ਅੱਜ ਕੱਲ੍ਹ ਸਭ ਤੋਂ ਪਹਿਲਾਂ ਪੁੱਛਦੇ ਆ ਟਾਈਮਿੰਗ ਕਿੰਨਾ ਲੱਗੂ। ਸੋ ਟਾਈਮ ਦੀ ਪਰਵਾਹ ਨਾ ਕਰਿਆ ਕਰੋ, ਕਿਉਂਕਿ ਮੌਤ ਕਦੇ ਟਾਈਮ ਨਹੀਂ ਦੇਖਦੀ। ਇਸ ਕਰਕੇ ਨਾ ਤੁਸੀਂ ਆਪਦੀ ਜ਼ਿੰਦਗੀ ਨੂੰ ਵੀ ਥੋੜ੍ਹਾ ਟਾਈਮ ਜ਼ਰੂਰ ਦਿਆ ਕਰੋ। ਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਵੀ ਤੁਸੀਂ ਪੰਜ ਪੌੜੀਆਂ ਪੜ੍ਹੀਆਂ, ਪੌੜੀ ਪੜ੍ਹੀ, ਉਹਦੇ ਅਰਥ ਤੁਸੀਂ ਗੂਗਲ 'ਤੇ ਜਾ ਕੇ ਵੀ ਕੱਢ ਸਕਦੇ ਹੋ ਜਾਂ ਤੁਸੀਂ ਅਰਥ ਵਾਲੇ ਗੁਟਕਾ ਸਾਹਿਬ ਵੀ ਲਿਆ ਸਕਦੇ ਹੋ। ਜਿਹੜੇ ਜਿਹੜੇ ਗੁਰਬਾਣੀ ਦੇ ਨਾਲ ਜੁੜ ਰਹੇ ਆ, ਜਿਵੇਂ ਇੱਕ ਮੈਂ ਪੜ੍ਹਿਆ ਸੀ, ਉਹ ਮੈਂ ਭੁੱਲ ਜਾਂਦੀ ਹਾਂ, ਥੋੜ੍ਹਾ ਜਿਹਾ ਵੀਕਨੈਸ ਆ ਦਿਮਾਗ 'ਚ, ਪਤਾ ਨਹੀਂ ਨੇਪਾਲੀ ਸੀ, ਸ਼ਾਇਦ ਨੇਪਾਲੀ ਸੀ ਉਹ। ਮਤਲਬ ਨੇਪਾਲ ਦਾ ਬੰਦਾ ਗੁਰੂ ਨਾਨਕ ਬਾਬੇ ਦੀਆਂ ਸਾਖੀਆਂ ਪੜ੍ਹ ਪੜ੍ਹ ਕੇ, ਉਹਨਾਂ ਦੇ ਬਾਰੇ ਜਾਣ ਕੇ ਤੇ ਸਿੱਖ ਬਣ ਗਿਆ। ਤੇ ਉਹ ਆਪਣੀ ਮਤਲਬ ਆਪਣੀਆਂ ਭਾਸ਼ਾ ਸਿੱਖਣ ਲਈ, ਆਪਣੀਆਂ ਚੀਜ਼ਾਂ ਸਿੱਖਣ ਲਈ ਉਹ ਅੰਮ੍ਰਿਤਸਰ ਸਾਹਿਬ ਆਇਆ ਹੋਇਆ। ਦੇਖੋ ਜੀ, ਉਹਨੇ ਪੜ੍ਹ ਲਿਆ ਗੁਰਬਾਣੀ ਨੂੰ ਨੇੜੇ ਤੋਂ, ਉਹਨੂੰ ਪਤਾ ਲੱਗ ਚੁੱਕਿਆ ਵੀ ਗੁਰਬਾਣੀ ਦੇ ਵਿੱਚ ਸਭ ਕੁਛ ਹੈ। ਜੇ ਤੁਸੀਂ ਦੇਖੋ ਨਾ, ਗੁਰਬਾਣੀ ਦੇ ਵਿੱਚ ਸਭ ਕੁਛ ਹੈ, ਤੁਹਾਨੂੰ ਇੱਧਰ ਉੱਧਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਪੜ੍ਹ ਕੇ ਦੇਖੋ, ਬਾਣੀ ਨੂੰ ਪੜ੍ਹੋ, ਚਾਹੇ ਥੋੜ੍ਹਾ ਪੜ੍ਹੋ, ਪੜ੍ਹ ਕੇ ਉਹਦਾ ਅਰਥ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਗੁਰਬਾਣੀ ਪੜ੍ਹ ਲਈ ਤੇ ਆਪਣੇ ਮਹਾਰਾਜ ਨਾਲ ਆਪਾਂ ਜੁੜ ਗਏ ਤੇ ਆਪਣੇ ਪਾਪ ਮਾਫ ਹੋ ਚੁੱਕੇ ਆ, ਐ ਨਹੀਂ ਹੁੰਦਾ ਹੁੰਦਾ। ਇੱਕ ਪਾਸੇ ਗੁਰਬਾਣੀ ਪੜ੍ਹਨੀ, ਦੂਜੇ ਪਾਸੇ ਕਿਸੇ ਦੀ ਆਤਮਾ 'ਤੇ ਸੱਟ ਮਾਰਨੀ, ਤਾਂ ਮੈਂ ਕਹਿੰਦੀ ਹਾਂ ਬਾਣੀ ਨਾ ਪੜ੍ਹੋ।
ਠੀਕ ਹੈ ਜੀ, ਬਾਣੀ ਨਾ ਪੜ੍ਹੋ, ਕਿਉਂਕਿ ਦੋ ਬੰਦੇ ਦੇਖਣ ਵਾਲੇ ਇਹੀ ਕਹਿਣਗੇ ਵੀ ਇਹ ਤਾਂ ਗੁਰਬਾਣੀ ਨਾਲ ਜੁੜਿਆ ਹੋਇਆ, ਫਿਰ ਵੀ ਇਹ ਏਡੇ ਏਡੇ ਪਾਪ ਕਰ ਰਿਹਾ ਜਾਂ ਲੋਕਾਂ ਦੀ ਆਤਮਾ 'ਤੇ ਜਾਂ ਸੱਟ ਮਾਰ ਰਿਹਾ ਜਾਂ ਝੂਠ ਬੋਲ ਰਿਹਾ। ਪਲੀਜ਼ ਹਾੜੇ, ਜਿਹਨੇ ਗੁਰਬਾਣੀ ਪੜ੍ਹਨੀ ਹੈ ਨਾ, ਉਹ ਇਹ ਚੀਜ਼ਾਂ ਛੱਡ ਦਿਓ। ਝੂਠ ਤੂਫਾਨ ਨਹੀਂ ਬੋਲਣਾ, ਕਿਸੇ ਦੀ ਆਤਮਾ 'ਤੇ ਸੱਟ ਨਹੀਂ ਮਾਰਨੀ, ਕਿਸੇ ਦਾ ਦੱਬਣਾ ਨਹੀਂ, ਮੁੱਕਰਨਾ ਨਹੀਂ, ਕਦੇ ਵੀ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ। ਠੀਕ ਹੈ ਜੀ, ਕਿਉਂਕਿ ਉਹ ਚੀਜ਼ਾਂ ਤੁਹਾਨੂੰ ਦੇਣੀਆਂ ਪੈ ਜਾਂਦੀਆਂ। ਹਰ ਇੱਕ ਬੰਦਾ ਇੱਥੇ ਇਹ ਚਾਹੁੰਦਾ ਮੇਰੇ ਬੱਚੇ ਕੋਲੇ ਆਹ ਹੋਵੇ, ਮੇਰੇ ਬੱਚੇ ਕੋਲੇ ਵੋ ਹੋਵੇ, ਐਂ ਹੋਵੇ ਕੁਛ। ਤੁਸੀਂ ਬੱਚਿਆਂ ਦੇ ਮੂੰਹ 'ਤੇ ਗੱਲਾਂ ਕਰਕੇ ਬੱਚਿਆਂ ਨੂੰ ਵਿਗਾੜ ਦਿੰਦੇ ਹੋ, ਤੁਹਾਡੇ ਲਈ ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਾਂਗੇ, ਅਤੇ ਉਦੋਂ ਬਾਅਦ ਬਿੱਲਿਆ ਜਿਹੜਾ ਤੁਸੀਂ ਕਰਦੇ ਹੋ ਉਹ ਤੁਹਾਡੇ ਬੱਚੇ ਭਰਦੇ ਆ, ਅਤੇ ਇਹ ਨਹੀਂ ਪਤਾ ਤੁਹਾਨੂੰ ਭਰਨਾ ਪੈ ਜੇ। ਸੋ ਜੇ ਤੁਸੀਂ ਗੁਰੂ ਨਾਲ ਜੁੜੇ ਹੋ ਤਾਂ ਇਹ ਭੁੱਲ ਜਾਓ ਕਿਸੇ ਦਾ ਹੱਕ ਖਾਣਾ, ਝੂਠ ਬੋਲਣਾ, ਕਿਸੇ ਦੀ ਬੇਗਾਨੀ ਚੀਜ਼ 'ਤੇ ਅੱਖ ਰੱਖਣੀ, ਇਹ ਮੇਨ ਚੀਜ਼ਾਂ ਹੁੰਦੀਆਂ। ਗੁਰਬਾਣੀ ਹਰ ਇੱਕ ਬੰਦਾ ਪੜ੍ਹਦਾ, ਪਰ ਇਹ ਅਰਥ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਵੀ ਗੁਰਬਾਣੀ ਨਾਲ ਜੁੜ ਕੇ ਆਪਾਂ ਇਹ ਗੱਲਾਂ ਕਰ ਨਹੀਂ ਸਕਦੇ। ਪਰ ਨਹੀਂ ਜਾਣਦੇ ਲੋਕ, ਲੋਕਾਂ ਨੂੰ ਲੱਗਦਾ ਵੀ ਅਸੀਂ ਰੱਬ ਨੂੰ ਬੇਵਕੂਫ ਬਣਾ ਦਾਂਗੇ, ਪਤਾ ਹੀ ਨਹੀਂ ਚੱਲਣਾ ਰੱਬ ਨੂੰ ਤਾਂ ਅਸੀਂ ਕੀ ਕਰੀਏ ਨਾ, ਸਭ ਪਤਾ ਹੁੰਦਾ ਉਹਨੂੰ। ਗੁਰਬਾਣੀ ਵਫਾ ਕਿਹਦਾ ਕਰਦੀ ਹੈ? ਜਿਹੜੇ ਗੁਰਬਾਣੀ ਦੇ ਕਹੇ ਰੂਲਾਂ 'ਤੇ ਚੱਲਦੇ ਆ। ਠੀਕ ਹੈ, ਜਦੋਂ ਤੁਸੀਂ ਆਪਣੇ ਘਰੇ ਅੱਖ ਰੱਖੋਗੇ, ਆਪਣੀ ਕਮਾਈ 'ਤੇ ਅੱਖ ਰੱਖੋਗੇ, ਪਰਮਾਤਮਾ ਤੁਹਾਡੇ ਬਹੁਤ ਬਰਕਤਾਂ ਪਾਊਗਾ। ਜਦੋਂ ਤੁਸੀਂ ਇਹ ਸੋਚਦੇ ਹੋ ਵੀ ਮੈਂ ਫਲਾਨੇ ਦਾ ਖਾ ਜੂ, ਮੈਂ ਉਹਦਾ ਖਾ ਜੂ, ਤਾਂ ਇਹ ਗੱਲਾਂ ਬਹੁਤ ਗਲਤ ਹੁੰਦੀਆਂ, ਕਿਉਂਕਿ ਗੁਰਬਾਣੀ ਇਹ ਸਿਖਾਉਂਦੀ ਨਹੀਂ ਅਤੇ ਨਾ ਹੀ ਕਿਤੇ ਲਿਖਿਆ। ਗੁਰਬਾਣੀ ਪੜ੍ਹੋ, ਉਹਦੇ ਅਰਥ ਸਮਝੋ, ਗੁਰਬਾਣੀ ਕੀ ਕਹਿ ਰਹੀ ਹੈ। ਚੌਪਈ ਸਾਹਿਬ ਪੜ੍ਹਦੇ ਹੋ ਨਾ, ਚੌਪਈ ਸਾਹਿਬ ਦੇ ਵਿੱਚ ਜਦੋਂ ਮੈਂ ਮਤਲਬ ਚੌਪਈ ਸਾਹਿਬ ਦਾ ਪਾਠ ਕਰਦੀ ਹਾਂ, ਮੈਂ ਕਈ ਵਾਰੀ ਨਾ ਮਤਲਬ ਜਿਹੜਾ ਵੀ ਸ਼ਬਦ ਪੜ੍ਹ ਰਹੀ ਹੁੰਦੀ ਉਹ 'ਤੇ ਰੁਕ ਜਾਂਦੀ ਹਾਂ, ਰੁਕ ਕੇ ਉਹਦੇ ਬਾਰੇ ਖੁਦ ਹੀ ਸੋਚਣ ਲੱਗ ਜਾਂਦੀ ਹਾਂ। ਉਹਦਾ ਅਰਥ ਤਾਂ ਮੈਂ ਬਾਅਦ 'ਚ ਕੱਢਦੀ ਹਾਂ ਵੀ ਆਪਾਂ ਗੂਗਲ 'ਤੇ ਕੁਛ ਵੀ ਸਰਚ ਕਰੋ ਜੀ, ਗੂਗਲ 'ਤੇ ਸਭ ਕੁਛ ਨਿਕਲ ਆਉਂਦਾ। ਪਹਿਲਾਂ ਮੈਂ ਸੋਚਣ ਲੱਗ ਜੂ ਵੀ ਇਹਦਾ ਮਤਲਬ ਕੀ ਆ, ਵੀ ਇਹ ਗੁਰਬਾਣੀ 'ਚ ਕੀ ਕਿਹਾ ਗਿਆ, ਖੁਦ ਹੀ ਸੋਚਣ ਲੱਗ ਜਾਂਦੀ ਹਾਂ ਅਤੇ ਫਿਰ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ ਜਦੋਂ ਮੈਂ ਉਹਦਾ ਅਰਥ ਸਮਝਦੀ ਹਾਂ। ਆਪ ਹਾਥ ਦੇ ਮੋਹਿ ਬਚਾਵੋ, ਫਿਰ ਮੈਂ ਕਹੂੰਗੀ ਵੀ ਇਹਦਾ ਮਤਲਬ ਤਾਂ ਇਹ ਹੈ ਵੀ ਪਰਮਾਤਮਾ ਮੈਨੂੰ ਹੱਥ ਦੇ ਕੇ ਤੂੰ ਬਚਾ। ਵੀ ਆਪਾਂ ਪੜ੍ਹ ਤਾਂ ਗੁਰਬਾਣੀ ਰਹੇ ਹੁੰਦੇ ਹਾਂ ਅਤੇ ਕਹਿ ਗੱਲਾਂ ਆਪਾਂ ਪਰਮਾਤਮਾ ਨਾਲ ਕਰ ਰਹੇ ਹੁੰਦੇ ਹਾਂ। ਗੁਰਬਾਣੀ ਪੜ੍ਹਨ ਵੇਲੇ ਆਪਾਂ ਨੂੰ ਲੱਗਦਾ ਨਾ ਆਪਾਂ ਗੁਰਬਾਣੀ ਪੜ੍ਹ ਰਹੇ ਹਾਂ, ਪਰ ਹਕੀਕਤ 'ਚ ਗੁਰਬਾਣੀ ਬਾਰੇ ਜਾਣਿਓ ਆਪਾਂ ਮਹਾਰਾਜ ਨਾਲ ਗੱਲਾਂ ਕਰ ਰਹੇ ਹੁੰਦੇ ਹਾਂ, ਮਹਾਰਾਜ ਨੂੰ ਕਹਿ ਰਹੇ ਹੁੰਦੇ ਹਾਂ ਆਪਦੀਆਂ ਗੱਲਾਂ, ਅਤੇ ਆਪਾਂ ਸਮਝ ਲੈਂਦੇ ਆਪਾਂ ਗੁਰਬਾਣੀ ਹੀ ਪੜ੍ਹੀ ਜਾਂਦੇ ਹਾਂ। ਉਸ ਟਾਈਮ ਜਿਹੜੀ ਆਪਣੀ ਲਿਵ ਹੈ ਉਹ ਪਰਮਾਤਮਾ ਨਾਲ ਲੱਗੀ ਹੋਣੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਆਪਣੀਆਂ ਗੱਲਾਂ ਪਰਮਾਤਮਾ ਨਾਲ ਹੋ ਰਹੀਆਂ ਹੁੰਦੀਆਂ ਅਤੇ ਪਰਮਾਤਮਾ ਸੁਣ ਰਹੇ ਹੁੰਦੇ ਆ। ਜੇ ਆਪਣੀ ਆਤਮਾ ਸੱਚੀ ਹੈ ਨਾ, ਪਵਿੱਤਰ ਹੈ, ਤਾਂ ਪਰਮਾਤਮਾ ਬੜੀ ਨੇੜੇ ਹੋ ਕੇ ਸੁਣਦੇ ਆ। ਕੁਛ ਵੀ ਮੰਗ ਲਿਓ, ਕੁਛ ਵੀ ਮੰਗ ਲਿਓ, ਗੁਰਬਾਣੀ 'ਚੋਂ ਤੁਹਾਨੂੰ ਸਭ ਕੁਛ ਮਿਲੂਗਾ। ਪਰ ਦੁੱਖ ਕਿੱਥੇ ਆਉਂਦਾ? ਇੱਕ ਤੁਹਾਡੇ ਕੋਲੇ ਸਬਰ ਮੁੱਕ ਚੁੱਕਿਆ, ਇੱਕ ਵਿਸ਼ਵਾਸ ਮੁੱਕ ਚੁੱਕਿਆ। ਉਹ ਬੰਦਾ ਦਾ ਮੈਂ ਕੀ ਹੱਲ ਕਰਾਂ ਜਿਨ੍ਹਾਂ ਕੋਲੇ ਸਬਰ ਮੁੱਕ ਗਿਆ ਅਤੇ ਵਿਸ਼ਵਾਸ ਮੁੱਕ ਗਿਆ? ਉਹ ਕਹਿਣਗੇ ਮੈਨੂੰ 3 ਮਹੀਨੇ ਬਾਣੀ ਪੜ੍ਹਦੇ ਨੂੰ ਹੋ ਗਏ, ਮੈਨੂੰ 4। ਕਦੇ ਸੋਚਿਆ ਵੀ ਇਹਦਾ ਕਾਰਨ ਕੀ ਹੈ?
ਜੇ ਆਪਾਂ ਤੋਂ ਕੋਈ ਚੀਜ਼ ਨਹੀਂ ਬਣ ਰਹੀ ਤਾਂ ਇਹ ਤਾਂ ਸੋਚਿਆ ਕਰੋ ਵੀ ਇੱਥੇ ਕਮੀ ਕਿੱਥੇ ਆ। ਆਪਾਂ ਕੋਈ ਚੀਜ਼ ਬਣਾ ਰਹੇ ਹਾਂ, ਆਪਾਂ ਤੋਂ ਨਹੀਂ ਬਣ ਰਹੀ, ਸੋਚੋ ਕਿੱਥੇ ਕਮੀ ਰਹਿ ਗਈ ਵੀ ਇਹ ਚੀਜ਼ ਕਾਮਯਾਬ ਕਿਉਂ ਨਹੀਂ ਹੋ ਰਹੀ। ਸੋ ਸੇਮ ਪ੍ਰੋਸੈਸ ਆਪਣੀ ਲਾਈਫ ਦਾ। ਸੋਚਿਆ ਕਰੋ ਵੀ ਮੈਂ ਕੀ ਐਸੀ ਗਲਤੀ ਕਰ ਰਿਹਾ ਵੀ ਮੈਂ ਬਾਣੀ ਪੜ੍ਹਨ ਦੇ ਬਾਵਜੂਦ ਵੀ ਮੇਰਾ ਕੰਮ ਨਹੀਂ ਹੋਇਆ। ਪਤਾ ਤੁਹਾਨੂੰ ਹੁੰਦਾ, ਮੈਨੂੰ ਸਾਰਾ ਪਤਾ ਮੈਂ ਕੀ ਕਰ ਰਹੀ ਹਾਂ, ਮੈਂ ਪਾਪ ਕਰ ਰਹੀ ਹਾਂ, ਪੁੰਨ ਕਰ ਰਹੀ ਹਾਂ, ਮੈਨੂੰ ਪਤਾ ਮੈਂ ਕਿਹਦਾ ਮਾੜਾ ਕਰ ਰਹੀ ਹਾਂ, ਕਿਹਦਾ ਚੰਗਾ ਕਰ ਰਹੀ ਹਾਂ, ਮੈਨੂੰ ਸਾਰਾ ਪਤਾ। ਜੇ ਮੈਂ ਉੱਥੇ ਅਣਜਾਣ ਬਣ ਜਾ ਵੀ ਮੈਂ ਤਾਂ ਜੀ ਸੱਚੀ ਹਾਂ, ਚੰਗੀ ਹਾਂ, ਹੋ ਰਹੇ ਆ ਮੈਥੋਂ ਵੀ, ਮੈਂ ਵੀ ਕਰਦੀ ਹੂੰ ਪਾਪ, ਤਾਂ ਪਤਾ ਹੁੰਦਾ ਮੈਨੂੰ ਮੈਂ ਕਿਹੜਾ ਪਾਪ ਕੀਤਾ, ਕਿਹੜਾ ਨਹੀਂ ਕੀਤਾ। ਕੁਛ ਪਾਪ ਹੁੰਦੇ ਆ ਆਪਾਂ ਜਾਣਬੁੱਝ ਕੇ ਕਰਦੇ ਹਾਂ, ਕੁਛ ਅਣਜਾਣਪੁਣੇ 'ਚ ਹੁੰਦੇ ਆ, ਸਭ ਕੁਛ ਹੁੰਦਾ, ਕੀ ਨਹੀਂ ਹੁੰਦਾ ਇਸ ਦੁਨੀਆ 'ਤੇ। ਸੋ ਕਹਿਣ ਦਾ ਭਾਵ ਮੇਰਾ ਇਹ ਆ ਵੀ ਗੁਰਬਾਣੀ ਤੁਹਾਨੂੰ ਸਭ ਕੁਛ ਸਿਖਾਉਂਦੀ ਹੈ, ਪਰ ਤੁਸੀਂ ਸਿੱਖਣਾ ਨਹੀਂ ਚਾਹੁੰਦੇ। ਤੁਹਾਨੂੰ ਸਬਰ ਵੀ ਸਿਖਾਉਂਦੀ ਆ, ਤੁਹਾਨੂੰ ਹੌਸਲਾ ਵੀ ਦਿੰਦੀ ਆ। ਗੁਰਬਾਣੀ ਪੜ੍ਹਨ ਦੀ ਪਾਵਰ ਦੇਖੋ ਤੁਸੀਂ, ਮੈਂ ਤੁਹਾਡੀ ਗੱਲ ਨਹੀਂ, ਮੈਂ ਖੁਦ ਹੀ ਕਰ ਰਹੀ ਹਾਂ ਇਸ ਟਾਈਮ। ਗੁਰਬਾਣੀ ਦੇ ਵਿੱਚ ਇੰਨੀ ਪਾਵਰ ਹੈ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਮਹਾਰਾਜ ਨੂੰ ਜਾਣ ਕੇ ਕਹਿਣੀ ਆ, ਗੁਰੂ ਰਾਮਦਾਸ ਨੂੰ, ਜੇ ਕੋਈ ਬੰਦਾ ਮੇਰੇ ਸਾਹਮਣੇ ਝੂਠ ਬੋਲ ਰਿਹਾ ਨਾ ਜੀ, ਤਾਂ ਮੇਰੇ ਜਿਹੜੀ ਇੱਥੋਂ ਆਹ ਦਿਲ ਹੈ ਮੇਰਾ, ਉਹ ਮੈਨੂੰ ਕਹਿ ਜਾਂਦਾ ਵੀ ਤੇਰੇ ਨਾਲ ਝੂਠ ਬੋਲ ਰਿਹਾ। ਮੇਰੇ ਅੰਦਰੋਂ ਆਵਾਜ਼ ਆ ਰਹੀ ਹੁੰਦੀ ਹੈ ਵੀ ਇਹ ਬੰਦਾ ਝੂਠ ਬੋਲ ਰਿਹਾ, ਮੈਨੂੰ ਉਹਤੇ ਯਕੀਨ ਨਹੀਂ ਆਉਂਦਾ। ਮੈਂ ਉਹਦੇ ਮੂੰਹ 'ਤੇ ਕਹਿ ਦਿੰਦੀ ਹਾਂ ਵੀ ਬਈ ਮੇਰੀ ਅੰਤਰਾਤਮਾ ਮੰਨ ਨਹੀਂ ਰਹੀ, ਤੂੰ ਝੂਠ ਬੋਲ ਰਿਹਾ। ਆਖਰ ਨੂੰ ਉਹ ਝੂਠ ਮੇਰੇ ਸਾਹਮਣੇ ਆ ਜਾਂਦਾ, ਹਾਂ ਵੀ ਝੂਠ ਬੋਲੇ। ਵੀ ਸੱਚੀ ਪੁੱਛੋ ਮੈਂ ਚਿਹਰਾ ਪੜ੍ਹ ਲੈਂਦੀ ਹਾਂ ਹੁਣ ਬੰਦੇ ਦਾ, ਸਾਹਮਣੇ ਵਾਲੇ ਦਾ ਮੈਨੂੰ ਚਿਹਰਾ ਪੜ੍ਹਨਾ ਆ ਜਾਂਦਾ, ਮੈਨੂੰ ਪਤਾ ਚੱਲ ਜਾਂਦਾ ਵੀ ਇਹ ਬੰਦਾ ਮੇਰੇ ਨਾਲ ਕੀ ਕਰਨ ਵਾਲਾ, ਇਹ ਝੂਠ ਬੋਲ ਰਿਹਾ ਜਾਂ ਸੱਚ ਬੋਲ ਰਿਹਾ, ਇੱਥੇ ਇਹਨੇ ਕੀ ਬੋਲਿਆ ਕੀ ਬੋਲਿਆ, ਮੇਰੀ ਆਤਮਾ ਦੱਸ ਦਿੰਦੀ ਹੈ ਜੀ। ਪਤਾ ਨਹੀਂ ਕੀ ਮੈਂ ਕਹਿੰਦੀ ਹਾਂ ਵੀ ਮੈਂ ਕੋਈ ਐਡੀ ਸੱਚੀ ਜਾਂ ਕੋਈ ਬਾਹਲੀ ਪਵਿੱਤਰ ਨਹੀਂ ਹੈਗੀ, ਮੈਂ ਵੀ ਇੱਕ ਆਮ ਇਨਸਾਨ ਹਾਂ, ਪਰ ਮੈਂ ਸ਼ੁਕਰ ਕਰਦੀ ਹਾਂ ਉਸ ਗੁਰੂ ਮਹਾਰਾਜ ਰਾਮਦਾਸ ਦਾ ਵੀ ਮੈਨੂੰ ਲੋਕਾਂ ਦੇ ਚਿਹਰੇ ਪੜ੍ਹਨੇ ਜ਼ਰੂਰ ਸਿਖਾਤੇ ਗੁਰਬਾਣੀ ਨੇ। ਹੁਣ ਮੈਂ ਧੋਖਾ ਨਹੀਂ ਖਾਂਦੀ, ਚਿਹਰਾ ਪੜ੍ਹ ਲੈਂਦੀ ਹਾਂ, ਇਹ ਪਤਾ ਚੱਲ ਜਾਂਦਾ ਕੌਣ ਮੇਰਾ ਦਿਲੋਂ ਕਰਦਾ ਅਤੇ ਕੌਣ ਮੇਰਾ ਉੱਤੋਂ ਕਰਦਾ, ਕੌਣ ਮੇਰਾ ਮਾੜਾ ਸੋਚਦਾ, ਕੌਣ ਚੰਗਾ। ਪੜ੍ਹ ਮੈਂ ਸਭ ਲੈਂਦੀ ਹਾਂ, ਪਰ ਮੈਂ ਕਿਸੇ ਨੂੰ ਸ਼ੋਅ ਆਫ ਨਹੀਂ ਕਰਦੀ। ਮੈਂ ਕਹਿੰਦੀ ਹਾਂ ਵੀ ਬੰਦੇ ਨੂੰ ਭੁਲੇਖੇ 'ਚ ਹੀ ਰਹਿਣ ਦੇ, ਵੀ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਜ਼ਿੰਦਗੀ ਕੱਟਣੀ ਹੈ, ਜਿਉਣਾ ਹੀ ਹੈ ਇੱਥੇ, ਜਿਉਣ ਆਏ ਹਾਂ, ਜਿਉਂ ਜਾਂਗੇ। ਜਿੰਨੀ ਉਸ ਗੁਰੂ ਰਾਮਦਾਸ ਨੇ ਜ਼ਿੰਦਗੀ ਦਿੱਤੀ ਹੈ, ਹੱਸ ਕੇ ਜਿਵਾਂਗੇ, ਕੋਈ ਡਰ ਨਹੀਂ ਲੱਗਦਾ, ਨਾ ਮਰਨ ਤੋਂ ਡਰ ਲੱਗਦਾ, ਨਾ ਬਿਮਾਰੀਆਂ ਤੋਂ ਡਰ ਲੱਗਦਾ। ਮੈਂ ਤੁਹਾਨੂੰ ਦੱਸਿਆ ਵੀ ਮੇਰੀ ਬੱਖੀ ਨੇ ਮੇਰੇ 2 ਮਹੀਨੇ ਦਰਦ ਹੋਈ ਗਿਆ, ਦਰਦ ਨਹੀਂ ਆਪਾਂ ਭਾਰੀ ਜੀ ਕਹਿ ਸਕਦੇ ਹਾਂ ਵੀ ਭਾਰੀ ਜੀ ਬੱਖੀ ਰਹਿੰਦੀ ਸੀ, ਬੈਠਣ ਉੱਠਣ 'ਚ ਬੜੀ ਤਕਲੀਫ ਆਉਂਦੀ ਸੀ। ਲੋਕਾਂ ਤੋਂ ਸੁਣਿਆ ਬੱਖੀ ਭਰਦੀ ਹੈ, ਮੈਂ ਕਿਹਾ ਚਲ ਮੇਰੀ ਭਰਦੀ ਹੋਊ, ਵੀ ਮੈਂ ਡਾਕਟਰ ਤੋਂ ਦਵਾਈ ਲਈ, ਨਹੀਂ ਠੀਕ ਹੋਈ, ਉੱਦਾਂ ਹੀ ਰਹੀ, ਕੋਈ ਫਰਕ ਨਹੀਂ ਪਿਆ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਦੇ ਚੱਲਦੇ ਹਾਂ ਅਤੇ ਉੱਥੋਂ ਆਪਾਂ ਜੋਤ ਵਾਲਾ ਘਿਓ ਲੈ ਕੇ ਆਉਣਾ। ਲੈ ਕੇ ਆਏ ਜੀ, ਆਪਾਂ ਘਿਓ ਲਾਉਣਾ ਗੁਰੂ ਮਹਾਰਾਜ ਦਾ, ਦੀਪ ਸਿੰਘ ਦਾ, ਬਾਬੇ ਦਾ ਸ਼ੁਰੂ ਕੀਤਾ ਅਤੇ ਆਪਣਾ ਬੱਖੀ ਬੁੱਖੀ ਭਰਨੋਂ ਹਟ ਗਈ। ਮੈਂ ਬਹਿ ਕੇ ਰੋਟੀ ਨਹੀਂ ਸੀ ਪਕਾ ਸਕਦੀ, ਮੈਨੂੰ ਇੱਥੋਂ ਤਕਲੀਫ ਆਉਂਦੀ ਸੀ ਵੀ ਬੱਖੀ ਜੀ ਭਰੀ ਪਈ ਹੈ, ਬੈਠ ਨਹੀਂ ਸੀ ਸਕਦੀ। ਵਧੀਆ ਫੁਲਕੇ ਬਣਾਉਣ ਲੱਗ ਗਈ ਜੀ। ਸੁਬਾਹ ਦੀ ਰੋਟੀ ਟੁੱਕ ਮੈਂ ਕਰਦੀ ਹਾਂ, ਸ਼ਾਮ ਦੀ ਬੇਟੀ ਕਰਦੀ ਹੈ। ਪਰ ਅੱਗੇ ਖੜ੍ਹ ਕੇ ਮੈਥੋਂ ਚਾਹ ਨਹੀਂ ਸੀ ਹੁੰਦੀ ਗੈਸ ਕੋਲੇ, ਐਂ ਲੱਗਦਾ ਵੀ ਬੱਖੀ ਜੀ ਭਰ ਗਈ, ਐਂ ਹੱਥ ਪਾ ਲੈਂਦੀ ਸੀ।
ਜਿੱਦਣ ਦੇ ਹਰਿਮੰਦਰ ਸਾਹਿਬ ਜਾ ਕੇ ਆਏ ਆ ਜੀ ਸਾਰੇ, ਮੈਂ ਕਹਿੰਦੀ ਐਦੂੰ ਵੱਡਾ ਕੋਈ ਡਾਕਟਰ ਹੀ ਨਹੀਂ ਹੋ ਸਕਦਾ ਜੀ। ਦੋ ਦਵਾਈਆਂ ਮਿਲਦੀਆਂ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਦੋ ਦਵਾਈਆਂ ਮਿਲਦੀਆਂ, ਜਾਓ ਲਿਆਓ, ਕੋਈ ਪੈਸਾ ਨਹੀਂ। ਇਕੱਲਾ ਪੈਸਾ ਕੀ ਹੈ, ਤੁਹਾਡਾ ਕਿਰਾਇਆ ਲੱਗਣਾ, ਰੋਟੀ ਵੀ ਤੁਹਾਨੂੰ ਫ੍ਰੀ ਮਿਲੂ ਉੱਥੇ। ਤੇ ਪੈਣ ਨੂੰ ਤਾਂ ਉੱਥੇ ਮਹਾਰਾਜ ਦੇ ਦਰਬਾਰੇ ਖੁੱਲ੍ਹਿਆ, ਜਿੱਥੇ ਮਰਜ਼ੀ ਚਾਦਰ ਓੜੋ ਤੇ ਸੌਂ ਜਾਓ, ਕੋਈ ਰੋਕ ਟੋਕ ਨਹੀਂ। ਉੱਥੋਂ ਦੋ ਦਵਾਈਆਂ ਪਤਾ ਕਿਹੜੀਆਂ ਮਿਲਦੀਆਂ? ਇੱਕ ਤਾਂ ਹਰਿਮੰਦਰ ਸਾਹਿਬ ਦਾ ਜਲ ਲੈ ਕੇ ਆਓ, ਅੰਮ੍ਰਿਤ ਕਹਿੰਦੇ ਆ ਜਿਹਨੂੰ, ਡੇਲੀ ਪੀਓ, ਬਿਮਾਰ ਵੀ ਪੀਓ ਤੇ ਤੰਦਰੁਸਤ ਵੀ ਪੀਓ, ਕਿਉਂਕਿ ਮਹਾਰਾਜ ਦੀ ਉਹ ਦਵਾਈ ਹੈ, ਫ੍ਰੀ ਆ, ਫ੍ਰੀ ਆ। ਤੇ ਉਹਦੀ ਕੀਮਤ ਕੋਈ ਲਾ ਨਹੀਂ ਸਕਦਾ, ਉਹਨੂੰ ਕੋਈ ਮੁੱਲ ਖਰੀਦ ਹੀ ਨਹੀਂ ਸਕਦਾ, ਕਰੋੜਪਤੀ ਵੀ ਉਹਨੂੰ ਮੁੱਲ ਨਹੀਂ ਖਰੀਦ ਸਕਦਾ। ਐਨੀ ਮਹਿੰਗੀ ਮਹਾਰਾਜ ਦੀ ਦਵਾਈ ਹੈ, ਪਰ ਉਹ ਦਿੰਦੇ ਫ੍ਰੀ ਹੈ। ਤੇ ਦੂਜਾ ਆ ਜਾਂਦਾ ਜੀ ਬਾਬਾ ਦੀਪ ਸਿੰਘ ਦੀ ਜੋਤ ਚੋਂ ਦੇਸੀ ਘਿਓ, ਜੋ ਕਿ ਪ੍ਰਸ਼ਾਦ ਦੇ ਰੂਪ ਵਿੱਚ ਉੱਥੇ ਸੰਗਤਾਂ ਨੂੰ ਮਿਲਦਾ ਹੈ, ਵੰਡਿਆ ਜਾਂਦਾ ਹੈ। ਆਪਣੀਆਂ ਅੱਖਾਂ ਤੇ ਲਾਓ, ਰੌਸ਼ਨੀ ਵੱਧ ਜਾਂਦੀ ਹੈ। ਕਿਸੇ ਨੂੰ ਕੋਈ ਰੋਗ ਹੈ, ਛਾਤੀ ਤੇ ਲਾਓ, ਬਸ ਲਾਓ। ਦੋ ਦਵਾਈਆਂ ਗੁਰੂ ਰਾਮਦਾਸ ਦੇ ਤੇ ਬਾਬਾ ਦੀਪ ਸਿੰਘ ਦੇ ਘਰੋਂ ਫ੍ਰੀ ਮਿਲਦੀਆਂ, ਕੋਈ ਪੈਸਾ ਨਹੀਂ, ਜਾਓ ਲਿਆਓ, ਖੇਚਲਾ ਕਰੋ। ਮੈਂ ਤਾਂ ਕਹਿੰਦੀ ਉਹ ਭਾਗਾਂ ਵਾਲੀਆਂ ਸੰਗਤਾਂ ਜਿਹੜੀਆਂ ਹਰਿਮੰਦਰ ਸਾਹਿਬ ਦੇ ਨੇੜੇ ਰਹਿੰਦੀਆਂ ਤੇ ਚੁਪਹਿਰਾ ਸਾਹਿਬ ਕੱਟਦੀਆਂ ਤੇ ਆਪਣੇ ਦੁੱਖ ਕੱਟਦੀਆਂ ਤੇ ਆਪਣੇ ਘਰ 'ਚ ਵਾਧੇ। ਵੀ ਦੇਖੋ ਜੀ, ਮੈਂ ਆਪ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਬੈਠੀ ਹਾਂ, ਮੈਨੂੰ ਗੁਰੂ ਰਾਮਦਾਸ ਮਹਾਰਾਜ ਨੇ ਪਾਰ ਲੰਘਾਇਆ, ਕਿਸੇ ਨੇ ਨਹੀਂ ਲੰਘਾਇਆ, ਕਿਸੇ ਇਨਸਾਨ ਨੇ ਮੇਰੀ ਹੈਲਪ ਨਹੀਂ ਕੀਤੀ, ਕਿਸੇ ਨੇ ਕੋਈ ਮੇਰੇ ਨਾਲ ਨਹੀਂ ਖੜ੍ਹਾ, ਕਿਸੇ ਨੇ ਮੈਨੂੰ ਐ ਨਹੀਂ ਕਿਹਾ ਵੀ ਲੈ ਭਾਈ ਮੈਂ ਤੇਰੇ ਮੋਢੇ 'ਤੇ ਹੱਥ ਧਰਿਆ, ਤੈਨੂੰ ਕਿਸੇ ਚੀਜ਼ ਦੀ ਲੋੜ ਆ ਮੈਥੋਂ ਲੈ ਲਈ, ਨਹੀਂ, ਕਿਸੇ ਨੇ ਨਹੀਂ ਕਿਹਾ। ਆਪਾਂ ਹੀ ਜਾ ਕੇ ਗੁਰੂ ਰਾਮਦਾਸ ਦੇ ਪੈਰ ਫੜ ਲਏ ਸੀ, ਮਹਾਰਾਜ ਵੀ ਬਹੁਤ ਤਕਲੀਫਾਂ ਆ ਗਈਆਂ, ਬਹੁਤ ਤੰਗੀ ਆ ਗਈਆਂ, ਮਹਾਰਾਜ ਸਭ ਸਾਥ ਛੱਡ ਗਏ, ਤੇਰੇ ਬਿਨਾਂ ਹੁਣ ਮੇਰਾ ਕੋਈ ਨਹੀਂ ਹੈਗਾ। ਤੇ ਫਿਰ ਉਹਨਾਂ ਨੇ ਵੀ ਸਿਰ 'ਤੇ ਹੱਥ ਧਰ ਕੇ ਕਹਿ ਤਾ ਵੀ ਮੈਂ ਤੇਰੇ ਨਾਲ ਹਾਂ, ਤੂੰ ਲੋਕਾਂ ਤੋਂ ਕੀ ਲੈਣਾ। ਸੋ ਇਸ ਕਰਕੇ ਗੁਰਬਾਣੀ ਡੇਲੀ ਪੜ੍ਹਿਆ ਕਰੋ। ਮੈਂ ਅੱਧਾ ਕੁ ਘੰਟਾ 25 ਮਿੰਟ ਗੁਰਬਾਣੀ 'ਤੇ ਲਾਉਣੀ ਹੈ ਜੀ, 20 ਤੋਂ 25 ਮਿੰਟ ਯੋਗਾ ਕਰਦੀ ਹਾਂ। ਠੀਕ ਹੈ, ਆਪਣੇ ਸਾਸ ਜੋ ਪਰਮਾਤਮਾ ਨੇ ਦਿੱਤੇ ਆ ਹੰਢਾ ਰਹੀ ਹਾਂ, ਨਾ ਰੋਣ ਆਉਂਦਾ ਨਾ ਡਰ ਲੱਗਦਾ, ਕਿਉਂਕਿ ਮੈਂ ਇਹ ਸੋਚਦੀ ਹਾਂ ਜੀ ਵੀ ਉਹ ਕਮਲੇ ਲੋਕ ਆ ਜਿਹੜੇ ਇਹ ਸੋਚਦੇ ਆ ਵੀ ਸਾਡੇ ਨਾਲ ਕੋਈ ਨਹੀਂ। ਮੈਂ ਤਾਂ ਕਹਿੰਦੀ ਹਾਂ ਮੇਰਾ ਗੁਰੂ ਰਾਮਦਾਸ ਮੇਰੇ ਨਾਲ ਹੈ, ਮੈਂ ਲੋਕਾਂ ਤੋਂ ਕੀ ਲੈਣਾ। ਦੇਣ ਵਾਲਾ ਉਹ ਹੈ, ਖੋਹਣ ਵਾਲਾ ਉਹ ਹੈ, ਰੋਗ ਉਹ ਲਾਉਂਦਾ, ਰੋਗ ਉਹ ਤੋੜਦਾ ਹੈ, ਹਸਾਉਂਦਾ ਉਹ ਹੈ, ਰਵਾਉਂਦਾ ਹੈ, ਫਿਰ ਐਵੇਂ ਲੋਕਾਂ ਦੀ ਪੂਛ ਪੂਛ ਕਰੀ ਜਾਓ। ਸੋ ਮੇਰੀ ਜ਼ਿੰਦਗੀ ਦਾ ਇਹ ਸਬਕ ਹੈ ਤੁਹਾਡੇ ਲਈ ਵੀ, ਆਪਣੇ ਮਹਾਰਾਜ ਨਾਲ ਜੁੜੋ, ਜੋ ਮਰਜ਼ੀ ਧਰਮ ਹੈ ਤੁਹਾਡਾ, ਉਹਨੂੰ ਦਿਲੋਂ ਉਹਦੀ ਸੇਵਾ ਕਰੋ। ਜਿਸ ਵੀ ਧਰਮ ਨੂੰ ਮੰਨਦੇ ਹੋ ਦਿਲੋਂ ਮੰਨੋ, ਵਿਸ਼ਵਾਸ, ਸ਼ਰਧਾ ਤੇ ਸਬਰ ਜ਼ਰੂਰ ਰੱਖੋ, ਤੁਹਾਡੇ ਵਿਗੜੇ ਕੰਮ ਬਣਨਗੇ। ਜਦੋਂ ਮੇਰੀ ਜ਼ਿੰਦਗੀ ਸੁਧਾਰਤੀ ਪਰਮਾਤਮਾ ਨੇ, ਤੁਹਾਡੀ ਕਿਵੇਂ ਨਾ ਸੁਧਰੂਗੀ। ਅੱਜ ਮੈਂ ਖੁਸ਼ ਹਾਂ, ਹੈਪੀ ਹਾਂ। ਮੇਨ ਆਪਣੀ ਦੌਲਤ ਹੁੰਦੀ ਹੈ ਬੱਚੇ, ਬੱਚੇ ਦੋਨੇ ਅੱਜ ਆਪਣੇ ਕਹਿਣੇ 'ਚ ਨੇ। ਕੱਲ੍ਹ ਦਾ ਵੀਰੇ ਕਿਸੇ ਨੇ ਦੇਖਿਆ ਨਹੀਂ, ਕੱਲ੍ਹ ਦਾ ਤਾਂ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਣ ਵਾਲਾ, ਹੈ ਨਾ। ਕੱਲ੍ਹ ਦੀ ਮੈਂ ਕਦੇ ਗੱਲ ਨਹੀਂ ਕਰਦੀ ਹੁੰਦੀ, ਮੈਂ ਬੀਤੇ ਸਮੇਂ ਦੀ ਜਾਂ ਚੱਲ ਰਹੇ ਸਮੇਂ ਦੀ ਗੱਲ ਕਰਦੀ ਹੁੰਦੀ ਹਾਂ। ਸੋ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਵੀ ਲੋਕਾਂ ਦੇ ਚਿਹਰੇ ਪੜ੍ਹਨਾ ਸਿਖਾਵੇ, ਤੁਸੀਂ ਵੀ ਖੁਸ਼ ਰਹੋ ਤੇ ਗੁਰਬਾਣੀ ਨਾਲ ਜੁੜੋ, ਮਸਤ ਰਹੋ, ਪਰਮਾਤਮਾ ਤੇ ਛੱਡੋ ਸਾਰੀਆਂ ਫਿਕਰਾਂ।
ਕਿਉਂਕਿ ਜਦੋਂ ਉਹਦੀ ਨਿਗਾਹ ਤੁਹਾਡੇ ਤੇ ਸਿੱਧੀ ਹੋ ਗਈ ਨਾ, ਤਰ ਤਰ ਵੱਲੋਂਗੇ। ਸੋ ਵਾਹਿਗੁਰੂ ਨਾਲ ਜੁੜੇ ਰਹੋ, ਆਪਣੇ ਕਰਮ ਵਧੀਆ ਕਰਦੇ ਰਹੋ, ਬਾਕੀ ਦੀਆਂ ਫਿਕਰਾਂ ਛੱਡੋ ਉਸ ਅਕਾਲ ਪੁਰਖ ਤੇ। ਟੈਨਸ਼ਨ ਨਹੀਂ ਲੈਣੀ ਅੱਜ ਤੋਂ ਬਾਅਦ, ਮਸਤ ਰਹਿਣਾ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਸਦਾ ਹੱਸਦੇ ਵਸਦੇ ਰੱਖੇ।